ਬੰਗਾਲ ਦੇ ਵਿੱਚ ਪਿਛਲੇ ਸਾਢੇ ਚਾਰ ਸਾਲ ਤੋਂ ਨਰੇਗਾ ਰੋਕੀ ਹੋਈ ਹੈ। ਬੰਗਾਲ 'ਚ ਇੱਕ ਰੁਪਈਆ ਨਹੀਂ ਦਿੱਤਾ। ਸੁਪਰੀਮ ਕੋਰਟ 'ਚ ਫਿਰਦੀ ਹੈ ਮਮਤਾ ਬੈਨਰਜੀ ਜੀ ਸੁਪਰੀਮ ਕੋਰਟ 'ਚ ਕਿ ਨਰੇਗਾ ਦਾ ਚਲਾ ਦਿਓ। ਮਹਾਰਾਣੀ ਚਾਰ ਦੇਖ ਲਿਓ ਨੈਟਫਲਿਕਸ ਤੇ, ਵਿਹਲੇ ਹੁੰਦੇ ਹੋ ਤੁਸੀਂ ਤਾਂ। ਮਹਾਰਾਣੀ ਚਾਰ ਦੇ ਵਿੱਚ ਇਹੀ ਕੁਛ ਹੈ, ਆਰਡੀਐਫ ਦਾ ਪੈਸਾ ਰੋਕ ਲਓ, ਜਿਹੜੀ ਸਟੇਟ ਨਹੀਂ ਕੰਮ ਕਰਦੀ, ਜਿੱਥੇ ਗੱਲ ਨਹੀਂ ਬਣਦੀ, ਐਂ ਬਣਾ ਲਓ। ਆਹੀ ਕੁਛ ਕਰਦੇ ਨੇ, ਹੋਰ ਕੀ ਕਰਦੇ ਨੇ? ਸੈਂਟਰ ਨੇ ਕੰਮ ਆਪਦੇ ਹਿੱਸੇ ਹੱਥ 'ਚ ਲੈ ਲਿਆ, ਅਸੀਂ ਦੱਸਿਆ ਕਰਾਂਗੇ। ਵੀ ਦਿੱਲੀ ਬੈਠਿਆਂ ਨੂੰ ਕੀ ਪਤਾ ਵੀ ਭੁੱਚੋ ਮੰਡੀ ਦੇ ਪਿੰਡਾਂ 'ਚ ਕਿਹੜੇ ਕੰਮ ਨੇ? ਦਿੱਲੀ ਬੈਠਿਆਂ ਨੂੰ ਕੀ ਪਤਾ ਜਿਹੜੇ ਪਿੰਡਾਂ 'ਚ ਤੁਸੀਂ ਨਾਂ ਲਏ ਸੀ ਹੁਣ ਕੋਟਕਪੂਰੇ ਦੇ, ਵੀ ਉਹਨਾਂ ਉਹਨਾਂ ਪਿੰਡਾਂ 'ਚ ਕੀ ਕੰਮ ਹੋਣ ਵਾਲਾ, ਉੱਥੋਂ ਉੱਥੋਂ ਆਇਆ ਕਰੂਗਾ ਜੀ। ਨਹੀਂ ਕਰਨਾ ਫੇਰ ਕੀ ਕਰ ਲਓਗੇ ਜੀ? ਕੰਮ ਆਪਦੇ ਹੱਥ 'ਚ ਲੈ ਲਏ ਜੀ। ਕੱਚੇ ਰਜਿਸਟਰ ਪਤਾ ਕਿਸੇ ਨੂੰ? ਕੱਚੇ ਰਜਿਸਟਰ ਪਤਾ ਇੱਥੇ? ਅਯਾਲੀ ਸਾਹਿਬ ਨੂੰ ਤਾਂ ਪਤਾ ਹੋਣਾ। ਕੱਚੇ ਰਜਿਸਟਰਾਂ ਤੇ ਸਾਈਨ ਕਰਾਉਂਦੇ ਆ ਨਰੇਗਾ ਵਾਲਿਆਂ ਤੋਂ, ਮਾਵਾਂ ਤੋਂ, ਸਾਡੀਆਂ ਤੋਂ, ਸੱਤਰ ਸੱਤਰ ਸਾਲ ਦੀਆਂ ਮਾਵਾਂ ਤੋਂ। ਕੱਚਾ ਰਜਿਸਟਰ ਕੀ ਹੁੰਦਾ? ਜਾਂ ਅੰਗੂਠਾ ਲਵਾਉਂਦੇ ਜਾਂ ਕੱਚਾ ਰਜਿਸਟਰ ਕੀ ਹੈ ਕਿ ਮਤਲਬ ਉਹ ਅਸਲੀ ਲੌਗ ਬੁੱਕ 'ਚ ਨਹੀਂ ਗਿਆ ਉਹਦਾ ਕੰਮ, ਸਾਈਨ ਕਿਸੇ ਕੋਈ ਹੋਰ ਕਰਦਾ ਹੈ ਤੇ ਪੈਸੇ ਕਿਸੇ ਹੋਰ ਨੂੰ ਮਿਲਦੇ ਆ। ਸੱਤਰ ਸਾਲ ਦੀ ਮਾਂ ਪੰਤਾਲੀ ਡਿਗਰੀ ਟੈਂਪਰੇਚਰ 'ਚ ਸਿਰ ਤੇ ਇੰਨੂ ਰੱਖ ਕੇ, ਬੱਠਲ ਢੋ ਕੇ ਕੰਮ ਕਰਕੇ ਆਉਂਦੀ ਹੈ, ਚਲ ਅੱਜ ਤਿੰਨ ਸੌ ਚਾਲੀ ਰੁਪਏ ਮਿਲ ਜਾਣਗੇ। ਬਾਅਦ 'ਚ ਪਤਾ ਲੱਗਦਾ ਭਾਈ ਕੱਚੇ ਰਜਿਸਟਰ ਤੇ ਸਾਈਨ ਕਰਾ ਕੇ ਤੇ ਤਾਂ ਕੰਮ ਹੀ ਨਹੀਂ ਕੀਤਾ, ਉਹ ਕਿਸੇ ਹੋਰ ਨੂੰ ਮਿਲ ਗਏ। ਉਹ ਜਿਹੜੇ ਨਰੇਗਾ ਸੈਕਟਰੀ ਸੁਕਟਰੀ ਬੈਠੇ ਨੇ, ਅਸੀਂ ਫੜੇ ਨੇ ਬਥੇਰੇ। ਅਸੀਂ ਕੋਈ ਗਰੀਬਾਂ ਦੇ ਜਿਹੜੇ ਦਿਹਾੜੀਆਂ 'ਚੋਂ ਪੈਸੇ ਖਾਣ ਨਹੀਂ ਆਏ। ਜੇ ਜੇ ਗਰੀਬਾਂ ਦੇ ਬੱਚਿਆਂ ਦੇ ਮੂੰਹ 'ਚੋਂ ਪੈਸੇ ਖਾਣ ਦੀ ਗੱਲ ਕਰਦੇ ਹੋ ਤਾਂ ਫਿਰ ਸਾਧੂ ਸਿੰਘ ਧਰਮਸੋਤ ਨੂੰ ਪੁੱਛ ਲਿਓ, ਪ੍ਰੀ ਮੈਟ੍ਰਿਕ ਤੇ ਪੋਸਟ ਮੈਟ੍ਰਿਕ ਸਕਾਲਰਸ਼ਿਪ ਕਿਹਨੇ ਰੋਕੀ ਸੀ? ਅੱਜ ਆਪਾਂ ਗੱਲ ਕਰਦੇ ਹਾਂ ਪਰਿਆਵਰਨ ਦੀ, ਵਾਤਾਵਰਨ ਦੇ ਬਚਾਉਣ ਦੀ। ਇੱਕ ਦਰਖਤ ਦੇ ਕਿੰਨੇ ਪੈਸੇ ਲੈਂਦਾ ਸੀ, ਵੱਢਣ ਦੇ ਵੀ ਤੇ ਉਹਦੇ ਬਦਲੇ ਲਾਉਣ ਦੇ ਵੀ। ਈਡੀ ਫਿਰਦੀ ਹੈ ਉੱਥੇ। ਆਹ ਗੱਲਾਂ ਸੋਚ ਲਿਆ ਕਰੋ ਕਦੇ ਵੀ, ਜਿਹੜੇ ਪੁਰਾਣੇ ਜ਼ਖਮ ਨੇ ਉਹਨਾਂ ਨੂੰ ਵੱਢ ਕੇ ਪਰਾਂ ਮਾਰੋ, ਚੀਰਾ ਚੀਰਾ ਦੇਣਾ ਪੈਂਦਾ ਜੀ। ਕੈਂਸਰ ਕੋਈ ਆਇਓਡੈਕਸ ਲਾ ਕੇ ਨਹੀਂ ਠੀਕ ਹੁੰਦਾ, ਕੀਮੋਥੈਰੇਪੀ ਕਰਨੀ ਪੈਂਦੀ ਹੈ। ਕਿਹੜਿਆਂ ਕੰਮਾਂ 'ਚ ਪੈ ਗਏ ਤੁਸੀਂ ਇੱਥੇ ਆ ਕੇ ਇੱਥੇ ਬੋਲ ਓਏ ਮੁਰਦਾਬਾਦ ਓਏ, ਇਹ ਇਹਨਾਂ ਲੋਕਾਂ ਦਾ ਭਲਾ ਹੋ ਜਾਊਗਾ? ਕੀ ਮੂੰਹ ਲੈ ਕੇ ਜਾਓਗੇ ਲੋਕਾਂ ਕੋਲੇ ਵੀ ਅਸੀਂ ਉੱਥੇ ਖਰਾਬ ਕਰਤਾ ਸੀ ਜੀ ਅੱਧਾ ਘੰਟਾ, ਮੁੱਖ ਮੰਤਰੀ ਬੋਲਣ ਨਹੀਂ ਦਿੱਤਾ। ਉਹ ਮੈਂ ਤਾਂ ਪਹਿਲਾਂ ਕੈਸਟਾਂ 'ਚ ਬਹੁਤ ਬੋਲ ਹਟਿਆ, ਮੈਂ ਤਾਂ ਮੈਂ ਤਾਂ ਸੀਰੀਅਲਾਂ 'ਚ ਬਹੁਤ ਬੋਲ ਹਟਿਆ, ਮੈਨੂੰ ਕੋਈ ਬੋਲਣ ਦਾ ਚਾਅ ਨਹੀਂ ਹੈਗਾ, ਮੈਨੂੰ ਲੋਕਾਂ ਦੇ ਹੱਕ 'ਚ ਬੋਲਣ ਦਾ ਚਾਅ ਹੈ। ਮੈਂ ਸੈਂਟਰ ਸਰਕਾਰ ਨੂੰ ਇਹ ਬੇਨਤੀ ਨਹੀਂ ਕਰਦਾ, ਮੈਂ ਸੈਂਟਰ ਸਰਕਾਰ ਨੂੰ ਸਖਤ ਸ਼ਬਦਾਂ ਦੇ ਵਿੱਚ ਕਹਿਣਾ ਚਾਹੁੰਦਾ ਕਿ ਗਰੀਬਾਂ ਦੀ ਗਰਦਨ ਤੇ ਕੁਹਾੜੀ ਰੱਖ ਕੇ ਚਲਾਉਣਾ, ਆਰਾ ਰੱਖ ਕੇ ਚਲਾਉਣਾ ਬੰਦ ਕਰੋ, ਨਹੀਂ ਤਾਂ ਤੁਹਾਡਾ ਪਿੰਡਾਂ 'ਚ ਵੜਨਾ, ਜੇ ਤੁਸੀਂ ਨਾਲ ਤੁਸੀਂ ਹੋ, ਅਕਾਲੀ ਦਲ ਤੁਹਾਡੇ ਨਾਲ ਆਊਗਾ, ਤੁਹਾਡਾ ਦੋਨਾਂ ਦਾ ਹੀ ਪਿੰਡਾਂ 'ਚ ਵੜਨਾ ਬੰਦ ਹੋਊਗਾ। ਜੇ ਤੁਸੀਂ ਐਂ ਲੜਦੇ ਰਹੇ ਜਿਵੇਂ ਹੁਣ ਤੁਸੀਂ ਲੜ ਰਹੇ ਹੋ, ਇੱਥੇ ਵੀ ਲੜ ਪਏ ਸੀਗੇ ਹਨਾ, ਤੇ ਜੇ ਐਂ ਲੜਦੇ ਰਹੇ, ਬੱਦਲਬਾਈ ਤੁਹਾਡੀ ਵੀ ਠੀਕ ਨਹੀਂ ਲੱਗ ਰਹੀ ਹੈ। ਮੈਂ ਨਹੀਂ ਕਹਿੰਦਾ ਕਿ ਅਸੀਂ ਆ ਰਹੇ ਹਾਂ, ਮੈਂ ਕਹਿੰਦਾ ਅਸੀਂ ਤਾਂ ਭਾਈ ਲੋਕਾਂ ਜਾਵਾਂਗੇ, ਪਬਲਿਕ ਲਿਆਊਗੀ ਜਿਹਨੂੰ ਲਿਆਊਗੀ। ਸੋ ਇਸ ਕਰਕੇ ਜੇ ਐਦਾਂ ਹੀ ਗਿਣਤੀਆਂ ਕੋਈ ਸਤਾਰਾਂ ਜਾਂ ਪੱਚੀ ਕਰਨੀਆਂ ਨੇ, ਉਹ ਪਹਿਲਾਂ ਕੈਪਟਨ ਸਾਹਿਬ ਪਿਛਲੀ ਵਾਰ ਦੋ ਹਜ਼ਾਰ ਬਾਰਾਂ ਚ ਘਟਾਉਂਦੇ ਘਟਾਉਂਦੇ ਆਹ ਤੰਗ ਕਰੂਗਾ ਇਹਨੂੰ ਹਰਾ ਲਓ, ਆਹ ਵੀ ਮੈਨੂੰ ਲੱਗਦਾ ਮਿਨਿਸਟਰੀ ਮੰਗੂ ਇਹਨੂੰ ਹਰਾ ਲਓ, ਇਸ ਚੱਕਰ 'ਚ ਆਪੋਜੀਸ਼ਨ 'ਚ ਬਹਿਣਾ ਪੈ ਗਿਆ ਸੀਗਾ। ਜਿਹੜੇ ਅਫਸਰ ਸੀ, ਉਹ ਤਾਂ ਉਹਦੀ ਮੁੱਕਰ ਜਾਂਦੇ ਨੇ ਜੀ। ਉਹ ਤਾਂ ਰਾਜਪੁਰੇ ਉਤਰਨ ਲੱਗੇ ਸੀ ਸ਼ਤਾਬਦੀ ਤੋਂ, ਦਿੱਲੀ ਤੋਂ ਚੱਲ ਪਏ ਸੀ ਉਹ, ਫਿਰ ਰਾਜਪੁਰੇ ਦੀ ਬਜਾਏ ਫਿਰ ਉਹ ਸਿੱਧੇ ਹੀ ਆ ਗਏ। ਉਹ ਕਹਿੰਦੇ ਫਿਰ ਚੰਡੀਗੜ੍ਹ ਹੀ ਚੱਲਦੇ ਆਂ, ਫਿਰ ਪਟਿਆਲੇ ਵਾਲਾ ਤਾਂ ਰਸਤਾ ਹੀ ਬੰਦ ਹੋ ਗਿਆ। ਉਹ ਜਿਹੜਾ ਢੋਲ ਵਾਲਾ ਬੁਲਾਇਆ ਸੀ, ਉਹ ਫਿਰ ਬ੍ਰਹਮ ਮਹਿੰਦਰੇ ਦੇ ਘਰੇ ਭੇਜਣਾ ਪੈ ਗਿਆ, ਕਿਉਂਕਿ ਉਹ ਤਾਂ ਜਿੱਤ ਗਿਆ ਸੀ ਨਾ, ਹੈਗਾ ਸਾਹਮਣੇ ਹੀ ਹੈ ਜਮਾਂ ਗੇਟ ਦੇ। ਚਲੋ ਢੋਲ ਵਾਲਾ ਕਹਿੰਦਾ ਤੇ ਮੇਰੀ ਦਿਹਾੜੀ ਤਾਂ ਨਾ ਮਾਰੋ, ਚਲੋ ਇਹਦੇ ਵਜਾ ਦੇਣੇ ਚਾਰ ਡੱਗੇ। ਸੋ ਇਸ ਕਰਕੇ ਆਪਦੇ ਆਪਦੇ ਢੋਲ ਵਾਲੇ ਤਾਂ ਹਲਵਾਈ ਪਹਿਲਾਂ ਹੀ ਨਾ ਬੁੱਕ ਕਰਕੇ ਰੱਖਿਓ। ਲੋਕਾਂ ਨੂੰ ਪੁੱਛ ਲਿਓ ਕਿਹਦੇ ਘਰੇ ਮਠਿਆਈ ਬਣੂਗੀ ਤੇ ਕਿਹਦੇ ਘਰੇ ਢੋਲ ਦੇ ਡੱਗੇ ਲੱਗਣਗੇ। ਇਹ ਪਬਲਿਕ ਦੇ ਹੱਥ ਹੈ ਤੇ ਪਬਲਿਕ ਦੇ ਵਿੱਚ ਪਰਮਾਤਮਾ ਵਸਦਾ, ਇਹ ਸਾਰਾ ਪਰਮਾਤਮਾ ਦੇ ਹੱਥ ਹੈ। ਮੈਂ ਇਸ ਰੈਜ਼ੋਲੂਸ਼ਨ ਦਾ ਸਮਰਥਨ ਕਰਦਾ ਤੇ ਇਹਨੂੰ ਸਖਤ ਲਫ਼ਜ਼ਾਂ ਦੇ ਵਿੱਚ ਭਾਵੇਂ ਲਿਫਾਫੇ ਤੇ ਲਾਲ ਅੱਖਰਾਂ ਨਾਲ ਲਿਖ ਕੇ ਭੇਜ ਦਿਓ ਕਿ ਪੰਜਾਬ ਵੱਲੋਂ ਆਇਆ, ਇਹਨੂੰ ਤੁਸੀਂ ਇਗਨੋਰ ਨਹੀਂ ਕਰ ਸਕਦੇ। ਸਾਡੇ ਗਰੀਬਾਂ ਦੇ ਸਭ ਤੋਂ ਵੱਧ ਐਸਸੀ ਜਿਹੜੀ ਪਰਸੈਂਟੇਜ ਵਾਈਜ਼ ਆਬਾਦੀ ਹੈ, ਉਹ ਸਾਡੇ ਪੰਜਾਬ ਦੀ ਹੈ। ਦੇਸ਼ ਦੇ ਵਿੱਚ ਸਭ ਤੋਂ ਵੱਧ ਸਾਡੇ ਕੋਲੇ ਆਬਾਦੀ ਹੈ। ਸਾਡੇ ਅਸੀਂ ਪੰਜਾਬ ਦੇ ਗਰੀਬਾਂ ਦੇ ਹੱਕਾਂ ਤੇ ਡਾਕਾ ਨਹੀਂ ਵੱਜਣ ਦੇਵਾਂਗੇ। ਅਸੀਂ ਜਿਸ ਪੱਧਰ ਤੱਕ ਵੀ ਲੜਨਾ ਪਿਆ, ਵਿਧਾਨਕ ਪੱਧਰ ਤੇ ਲੜ ਰਹੇ ਹਾਂ, ਕੱਲ੍ਹ ਨੂੰ ਸੜਕਾਂ ਤੇ ਲੜਨਾ ਪਿਆ ਉੱਥੇ ਵੀ ਲੜਾਂਗੇ। ਤੁਸੀਂ ਨਾਲ ਜਾਣਾ, ਤੁਹਾਨੂੰ ਸੱਦਾ ਪੱਤਰ ਦੇਵਾਂਗੇ। ਆਓ ਇਕੱਠੇ ਹੋ ਕੇ ਗਰੀਬਾਂ ਦੇ ਹੱਕ 'ਚ ਆਪਾਂ ਹਾਅ ਦਾ ਨਾਅਰਾ ਮਾਰੀਏ, ਗਰੀਬਾਂ ਦੇ ਜਿਹੜੇ ਹੱਕ ਨੇ ਉਹਨਾਂ ਨੂੰ ਲੈ ਕੇ ਦਈਏ। ਉਹ ਤੋਂ ਬਾਅਦ ਤੁਸੀਂ ਆਪਣੇ ਆਪਣੀਆਂ ਵੋਟਾਂ 'ਚ ਚਲੇ ਜਾਓ। ਜਿਹਦਾ ਪ੍ਰੋਗਰਾਮ ਲੋਕਾਂ ਨੂੰ ਪਸੰਦ ਆਊਗਾ, ਲੋਕ ਆਪਣੀ ਪਸੰਦ ਕਰ ਲੈਣਗੇ।